ਇਸ ਵਕਤ ਅਸੀਂ ਮੌਜੂਦ ਹਾਂ ਗੁਰੂ ਨਗਰੀ ਦੇ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਵਿਖੇ। ਦੱਸ ਦਈਏ ਕਿ ਬੀਤੇ ਦਿਨਾਂ ਤੋਂ, ਲੰਬੇ ਸਮੇਂ ਤੋਂ ਆਪਾਂ ਜੇ ਗੱਲ ਕਰ ਲਈਏ IndiGo Flights ਦੀਆਂ, ਤਾਂ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਜੋ ਆਮ ਜਨਤਾ ਨੂੰ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਕਈ ਫਲਾਈਟਸ ਇਹੋ ਜਿਹੀਆਂ ਨੇ ਜੋ ਕੈਂਸਲ ਕਰ ਦਿੱਤੀਆਂ ਗਈਆਂ, ਜੋ ਅੱਜ ਵੀ ਤੁਸੀਂ ਵੇਖ ਸਕਦੇ ਹੋ ਕਿ ਜੋ ਦਿੱਲੀ ਦੀ ਫਲਾਈਟ ਹੈ ਉਹ ਕੈਂਸਲ ਕੀਤੀ ਗਈ ਆ। ਲੋਕ ਜਿਹੜੇ ਨੇ ਕਾਫੀ ਜ਼ਿਆਦਾ ਪਰੇਸ਼ਾਨ ਦਿਖਾਈ ਦੇ ਰਹੇ ਨੇ। ਹਾਲਾਂਕਿ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਗੁਰੂ ਨਗਰੀ ਦੇ ਏਅਰਪੋਰਟ ਦੀਆਂ ਹੀ ਤਸਵੀਰਾਂ ਸਾਂਝੀਆਂ ਹੋਈਆਂ ਸੀਗੀਆਂ, ਜਿਸ ਦੇ ਵਿੱਚ ਕਿ ਜੋ ਆਮ ਜਨਤਾ ਹੈ ਉਹਨਾਂ ਦਾ ਲਗੇਜ ਜਿਹੜਾ ਉਹ 4-4 ਦਿਨ ਦੇਰੀ ਤੋਂ ਉਹਨਾਂ ਨੂੰ ਮਿਲ ਰਿਹਾ ਸੀਗਾ। ਤਾਂ ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਇਹ ਮਾਮਲਾ ਹਾਈਲਾਈਟਡ ਹੁੰਦਾ ਹੈ, ਤਾਂ ਹਾਲਾਂਕਿ ਸਰਕਾਰ ਵੱਲੋਂ ਵੀ ਇਸ ਦੇ ਉੱਤੇ ਜਿਹੜਾ ਆਖਿਆ ਗਿਆ ਕਿ ਜਲਦ ਤੋਂ ਜਲਦ ਇਹਦੀਆਂ ਸੇਵਾਵਾਂ ਜਿਹੜੀਆਂ ਉਹ ਠੀਕ ਕਰ ਦਿੱਤੀਆਂ ਜਾਣਗੀਆਂ, ਲੇਕਿਨ ਹਾਲਾਤ ਜਿਹੜੇ ਨੇ ਅੱਜ ਵੀ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਗੁਰੂ ਨਗਰੀ ਦੇ ਏਅਰਪੋਰਟ ਤੋਂ, ਜਿੱਥੇ ਕਿ ਨਾਲ ਲੱਗਦੇ ਦੋ ਸੂਬੇ, ਜੇ ਅਸੀਂ ਗੱਲ ਕਰ ਲਈਏ ਹਿਮਾਚਲ ਜਾਂ J&K ਦੀ ਗੱਲ ਕਰ ਲਈਏ, ਤਾਂ ਇਹਨਾਂ ਦੋਨਾਂ ਸੂਬਿਆਂ ਨੂੰ ਸਭ ਤੋਂ ਨੇੜੇ ਜੋ ਗੁਰੂ ਨਗਰੀ ਦਾ ਏਅਰਪੋਰਟ ਜੋ ਹੈ, ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ, ਇਹੀ ਲੱਗਦਾ ਹੈ। ਤਾਂ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਜੋ ਸਫ਼ਰ ਕਰਕੇ ਵਿਦੇਸ਼ਾਂ ਵੱਲ ਨੂੰ ਜਾਂਦੇ ਨੇ ਜਾਂ ਫਿਰ ਡੋਮੈਸਟਿਕ ਫਲਾਈਟਸ ਦੀ ਗੱਲ ਕਰ ਲਈਏ, ਤਾਂ ਕਈ ਫਲਾਈਟਸ ਇਹੋ ਜਿਹੀਆਂ ਜੋ ਨੇ IndiGo Flights, ਉਹ ਰੱਦ ਹੋਈਆਂ ਨੇ, ਜਿੰਨਾ ਕਿ ਰੱਦ ਹੋਣ ਤੋਂ ਬਾਅਦ ਕਈ ਜੋ ਲੋਕ ਨੇ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ। ਤਾਂ ਅੱਜ ਵੀ ਤੁਸੀਂ ਵੇਖ ਸਕਦੇ ਹੋ ਕਿ ਜੋ ਰਸ਼ ਹੈ, ਜੋ ਲੋਕ ਨੇ ਉਹ ਕਾਫੀ ਵੱਡੇ ਪੱਧਰ ਤੇ ਪਹੁੰਚੇ ਹੋਏ ਨੇ ਏਅਰਪੋਰਟ ਤੇ। ਤਾਂ ਇੱਕ ਵਾਰੀ ਫਿਰ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਬੋਰਡ ਜਿਹੜਾ ਉਹ ਸਾਂਝਾ ਕੀਤਾ ਜਾਵੇ, ਉਹਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਜਿਸ ਦੇ ਵਿੱਚ ਕਿ ਸਾਫ਼ ਤੌਰ ਤੇ ਲਿਖਿਆ ਹੋਇਆ ਕਿ ਇੰਡੀਗੋ ਦੀ ਜੋ ਫਲਾਈਟ ਹੈ ਦਿੱਲੀ ਜਾਣ ਵਾਲੀ, ਉਹ ਰੱਦ ਕਰ ਦਿੱਤੀ ਗਈ ਹੈ। ਤਾਂ ਬੀਤੇ ਦਿਨਾਂ ਤੋਂ ਜਿਹੜਾ ਇਹ ਮਾਮਲਾ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈਗਾ। ਹਾਲਾਂਕਿ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਬਿਆਨ ਸਾਹਮਣੇ ਆਏ, ਸਰਕਾਰ ਵੱਲੋਂ ਵੀ ਆਖਿਆ ਗਿਆ ਕਿ ਇਸ ਦੀ ਜਿਹੜੀ ਸੇਵਾ ਹੈ ਉਹ ਜਲਦ ਤੋਂ ਜਲਦ ਠੀਕ ਕਰ ਦਿੱਤੀ ਜਾਏਗੀ। ਤਾਂ ਫਲਾਈਟਸ ਦਾ ਇਸ ਤਰ੍ਹਾਂ ਦੇ ਨਾਲ ਦੇਰੀ ਦੇ ਨਾਲ ਪਹੁੰਚਣਾ ਜਾਂ ਦੇਰੀ ਦੇ ਨਾਲ ਉੱਡਣਾ ਤਾਂ ਜਾਂ ਫਿਰ ਕੈਂਸਲ ਹੋ ਜਾਣਾ ਤਾਂ ਇੱਕ ਵੱਡੀ ਸਮੱਸਿਆ ਹੈਗੀ ਆ, ਕਿਉਂਕਿ ਕਈ ਲੋਕ ਜੋ ਜਿਨ੍ਹਾਂ ਨੇ ਬਾਹਰ ਜਾਣਾ, ਵਿਦੇਸ਼ਾਂ ਦਾ ਰੁਖ ਕਰਨਾ, ਦਿੱਲੀ ਤੋਂ ਇੰਟਰਨੈਸ਼ਨਲ ਫਲਾਈਟਸ ਲੈਣੀਆਂ ਹੁੰਦੀਆਂ ਜਾਂ ਫਿਰ ਕਈਆਂ ਦੀ ਮੀਟਿੰਗਸ ਹੁੰਦੀਆਂ, ਤਾਂ ਲੋਕਾਂ ਨੂੰ ਆਪਣਾ ਵੱਖੋ ਵੱਖ ਕਾਰੋਬਾਰ ਕੰਮਕਾਜ ਛੱਡ ਕੇ ਜਿਹੜਾ ਉਹ ਜਾਣਾ ਪੈਂਦਾ ਸੀਗਾ। ਹਾਲਾਂਕਿ ਜੋ ਟਿਕਟਸ ਨੇ ਉਹ ਵੀ ਜ਼ਿਆਦਾ ਜਿਹੜੀਆਂ ਵਧਾ ਦਿੱਤੀਆਂ ਗਈਆਂ। ਜਿਹੜਾ ਸਫ਼ਰ 10,000 ਚ ਹੁੰਦਾ ਸੀਗਾ, ਉਹ 35-35 ਹਜ਼ਾਰ ਰੁਪਏ ਦੀਆਂ ਟਿਕਟਾਂ ਜਿਹੜੀਆਂ ਬਲੈਕ ਹੋਈਆਂ। ਤਾਂ ਕਿਤੇ ਨਾ ਕਿਤੇ ਜੋ ਦਿੱਕਤ ਦਾ ਸਾਹਮਣਾ ਜੋ ਆਮ ਜਨਤਾ ਨੂੰ ਕਰਨਾ ਪੈ ਰਿਹਾ। ਤਾਂ ਇਸ ਦੇ ਵਿੱਚ ਹਾਲਾਂਕਿ ਸਰਕਾਰਾਂ ਦਾ ਜ਼ਰੂਰ ਇਹੀ ਕਹਿਣਾ ਕਿ ਜਲਦ ਤੋਂ ਜਲਦ ਸੇਵਾਵਾਂ ਜਿਹੜੀਆਂ ਉਹ ਠੀਕ ਹੋਣਗੀਆਂ, ਲੇਕਿਨ ਮੌਕੇ ਦੇ ਹਾਲਾਤ ਸਾਂਝੇ ਕਰ ਰਹੇ ਹਾਂ, ਜਿੱਥੇ ਕਈ ਫਲਾਈਟਸ ਜੋ ਰੂਟ ਨੇ ਉਹ ਠੀਕ ਹੋ ਚੁੱਕੇ ਨੇ, ਲੇਕਿਨ ਕਈ ਰੂਟ ਅੱਜ ਵੀ ਜਿਹੜੇ ਨੇ ਉਹ ਬੰਦ ਨੇ, ਕਈ ਫਲਾਈਟਸ ਕੈਂਸਲ ਹੋਈਆਂ ਨੇ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਦਿੱਲੀ ਦਾ ਜਿਹੜਾ ਰੂਟ ਹੈ, ਦਿੱਲੀ ਦੀ ਫਲਾਈਟਸ ਹੈ ਉਹ ਕੈਂਸਲ ਹੋਈਆਂ ਨੇ। ਤਾਂ ਅੱਜ ਵੀ ਗੁਰੂ ਨਗਰੀ ਤੋਂ ਜੋ ਫਲਾਈਟ ਦਿੱਲੀ ਦੀ ਉੱਡਣੀ ਸੀਗੀ ਇੰਡੀਗੋ ਦੀ, ਤਾਂ ਉਸ ਨੂੰ ਵੀ ਜੋ ਕੈਂਸਲ ਕਰ ਦਿੱਤਾ ਗਿਆ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ ਜੋ ਫਲਾਈਟ ਸੰਬੰਧੀ ਏਅਰਪੋਰਟ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤਾਂ ਲਗਾਤਾਰ ਇਹ ਜੋ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।